ਲੇਡੀ ਡੌਨ ਉਰਫ ਮੈਡਮ ਜ਼ਹਿਰ ਜਾਂ ਖੁਸ਼ਨੁਮਾ ਅੰਸਾਰੀ ਜਾਂ ਫਿਰ ਨੇਹਾ ਨੂੰ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਲਾਰੈਂਸ ਬਿਸ਼ਨੋਈ ਗੈਂਗ ਅਤੇ ਬੌਬੀ ਕਬੂਤਰ ਨਾਲ ਜੁੜੀ ਹੋਈ ਮੈਡਮ ਜ਼ਹਿਰ ਆਖਿਰ ਕੌਣ ਹੈ ਤੇ ਉਸ ਦੀ ਗੈਂਗ ਵਿੱਚ ਕੀ ਭੂਮਿਕਾ ਹੈ, ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ। ਦਿੱਲੀ ਪੁਲਿਸ ਮੁਤਾਬਕ ਸਪੈਸ਼ਲ ਸੈੱਲ ਦੀ ਕਾਊਂਟਰ ਇੰਟੈਲੀਜੈਂਸ ਯੂਨਿਟ ਨੇ ਖੁਸ਼ਨੁਮਾ ਅੰਸਾਰੀ ਉਰਫ ਨੇਹਾ ਨੂੰ ਮਹਿਪਾਲਪੁਰ ਫਲਾਈਓਵਰ ਦੇ ਨੇੜੇ ਮਹਿਫੂਜ਼ ਉਰਫ ਬੌਬੀ ਕਬੂਤਰ ਅਤੇ ਹੋਰ ਦੋ ਸਾਥੀਆਂ ਨਾਲ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕੀਤੇ ਗਏ ਦੋ ਹੋਰ ਵਿਅਕਤੀਆਂ ਦੀ ਪਛਾਣ ਮੁਹੰਮਦ ਰਾਜ਼ੀ ਖਾਨ ਅਤੇ ਸ਼ਾਹਬਾਜ਼ ਵਜੋਂ ਹੋਈ ਹੈ। ਬੌਬੀ ਕਬੂਤਰ ਇੱਕ ਬਦਨਾਮ ਸ਼ਾਰਪ ਸ਼ੂਟਰ ਅਤੇ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਿਆ ਹਥਿਆਰ ਸਪਲਾਇਰ ਹੈ। ਇਸ ਤੋਂ ਇਲਾਵਾ ਬੌਬੀ ਕਬੂਤਰ ਪਿਛਲੇ ਸਾਲ ਉੱਤਰ ਪੂਰਬੀ ਦਿੱਲੀ ਵਿੱਚ ਦੋ ਭਰਾਵਾਂ ਦੇ ਕਤਲ ਸਮੇਤ ਹਾਈ ਪ੍ਰੋਫਾਈਲ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਵੀ ਲੋੜੀਂਦਾ ਸੀ। ਨੇਹਾ ਦੀ ਗ੍ਰਿਫਤਾਰੀ ਤੋਂ ਬਾਅਦ ਦਿੱਲੀ ਪੁਲਿਸ ਦਾ ਦਾਅਵਾ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਜਦੋਂ ਸੰਗਠਿਤ ਅਪਰਾਧ ਨੈਟਵਰਕ ਨਾਲ ਜੁੜੀਆਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਪਹਿਲਾਂ ਚੰਡੀਗੜ੍ਹ ਵਿੱਚ ਦੀਪਾ ਅਤੇ ਜ਼ੋਇਆ ਖਾਨ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ ਸੀ। ਦੱਸ ਦਈਏ ਕਿ ਜ਼ੋਇਆ ਇਸ ਸਮੇਂ ਜੇਲ੍ਹ ਵਿੱਚ ਬੰਦ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਗ੍ਰਿਫਤਾਰੀਆਂ ਬਿਸ਼ਨੋਈ ਨੈਟਵਰਕ ਵਿੱਚ ਔਰਤਾਂ ਵੱਲੋਂ ਐਕਟਿਵ ਆਪਰੇਸ਼ਨਲ ਭੂਮਿਕਾ ਨਿਭਾਉਣ ਦੇ ਵੱਧਦੇ ਹੋਏ ਰੁਝਾਨ ਨੂੰ ਦਰਸਾਉਂਦੀਆਂ ਹਨ। ਦੀਪਾ ਅਤੇ ਗੈਂਗਸਟਰ ਹਾਸ਼ਿਮ ਬਾਬਾ ਦੀ ਪਤਨੀ ਜ਼ੋਆ ਖਾਨ ਦੀ ਗ੍ਰਿਫਤਾਰੀ ਤੋਂ ਬਾਅਦ ਨੇਹਾ ਤੀਜੀ ਕਥਿਤ ਲੇਡੀ ਡੌਨ ਹੈ ਜਿਸ ਦਾ ਨਾਮ ਇਸ ਸਿੰਡੀਕੇਟ ਨਾਲ ਜੋੜਿਆ ਜਾ ਰਿਹਾ ਹੈ। ਆਮ ਲੋਕਾਂ ਦੇ ਨਜ਼ਰੀਏ ਅਨੁਸਾਰ ਨੇਹਾ ਨਾਰਥ ਈਸਟ ਦਿੱਲੀ ਵਿੱਚ ਇੱਕ ਬਿਊਟੀ ਪਾਰਲਰ ਚਲਾਉਂਦੀ ਸੀ, ਪਰ ਜਾਂਚਕਰਤਾਵਾਂ ਦਾ ਦੋਸ਼ ਹੈ ਕਿ ਇਹ ਸੰਸਥਾ ਲਾਰੈਂਸ ਬਿਸ਼ਨੋਈ ਗੈਂਗ ਦੇ ਗੈਰ ਕਾਨੂੰਨੀ ਕੰਮ ਲਈ ਇੱਕ ਕਵਰ ਵਜੋਂ ਕੰਮ ਕਰਦੀ ਸੀ, ਜਿਸ ਵਿੱਚ ਇਸ ਦੇ ਡਰੱਗ ਡਿਸਟ੍ਰੀਬਿਊਸ਼ਨ ਨੈਟਵਰਕ ਨੂੰ ਸੰਭਾਲਣਾ ਵੀ ਸ਼ਾਮਲ ਹੈ। ਦੱਸਿਆ ਜਾ ਰਿਹਾ ਹੈ ਕਿ ਨੇਹਾ ਅਤੇ ਬੌਬੀ ਲਗਭਗ 7 ਸਾਲਾਂ ਤੋਂ ਰਿਲੇਸ਼ਨਸ਼ਿਪ ਵਿੱਚ ਨੇ। ਮਹਿਪਾਲਪੁਰ ਫਲਾਈਓਵਰ ਦੇ ਨੇੜੇ ਪੁਲਿਸ ਨੇ ਉਹਨਾਂ ਦੀ ਗ੍ਰਿਫਤਾਰੀ ਸਮੇਂ ਕਥਿਤ ਤੌਰ ਤੇ ਨਸ਼ੀਲੇ ਪਦਾਰਥਾਂ ਦੀ ਵੱਡੀ ਮਾਤਰਾ ਜ਼ਬਤ ਕਰਨ ਦਾ ਵੀ ਦਾਅਵਾ ਕੀਤਾ ਹੈ। ਪੁਲਿਸ ਅਨੁਸਾਰ ਦੋਸ਼ੀਆਂ ਦੀਆਂ ਇਹ ਗ੍ਰਿਫਤਾਰੀਆਂ ਉਹਨਾਂ ਦੀਆਂ ਮੂਵਮੈਂਟਸ ਬਾਰੇ ਖੁਫੀਆ ਜਾਣਕਾਰੀ ਤੋਂ ਬਾਅਦ ਕੀਤੀਆਂ ਗਈਆਂ। ਦਰਅਸਲ ਮਹਿਪਾਲਪੁਰ ਖੇਤਰ ਵਿੱਚ ਇੱਕ ਜਾਲ ਵਿਛਾਇਆ ਗਿਆ ਸੀ ਅਤੇ ਜਿਸ ਐਸਯੂਵੀ ਵਿੱਚ ਉਹ ਬੈਠੇ ਸਨ, ਉਸ ਨੂੰ ਮੰਗਲਵਾਰ ਅੱਧੀ ਰਾਤ ਦੇ ਕਰੀਬ ਰੋਕਿਆ ਗਿਆ। ਕਾਰਵਾਈ ਦੌਰਾਨ ਕਥਿਤ ਤੌਰ ਤੇ ਹਥਿਆਰ ਬਰਾਮਦ ਕੀਤੇ ਗਏ ਸਨ ਤੇ ਦੋਸ਼ੀਆਂ ਤੇ ਅਸਲਾ ਐਕਟ ਨਾਲ ਸੰਬੰਧਿਤ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਟ੍ਰਿਬਿਊਨ ਦੀ ਰਿਪੋਰਟ ਅਨੁਸਾਰ ਨੇਹਾ ਗਿਰੋਹ ਦਾ ਇੱਕ ਹਿੱਸਾ ਹੈ ਅਤੇ ਗ੍ਰਿਫਤਾਰੀ ਤੋਂ ਕੁਝ ਸਮਾਂ ਪਹਿਲਾਂ ਉਸ ਤੇ ਨਿਗਰਾਨੀ ਰੱਖੀ ਜਾ ਰਹੀ ਸੀ। ਪੁਲਿਸ ਅਧਿਕਾਰੀਆਂ ਨੂੰ ਸ਼ੱਕ ਹੈ ਕਿ ਇਸ ਸੰਸਥਾ ਨੂੰ ਇੱਕ ਨਕਾਬ ਵਜੋਂ ਵਰਤਿਆ ਜਾਂਦਾ ਸੀ ਤੇ ਉਹ ਗਿਰੋਹ ਦੇ ਕੰਮਾਂ ਵਿੱਚ ਸ਼ਾਮਲ ਰਹੀ ਹੈ। ਬਹਰਹਾਲ ਸਿੰਡੀਕੇਟ ਵਿੱਚ ਉਸ ਦਾ ਐਗਜ਼ੈਕਟ ਰੋਲ ਕੀ ਹੈ, ਇਸ ਦਾ ਪਤਾ ਲਗਾਇਆ ਜਾ ਰਿਹਾ ਹੈ। ਕਬੂਤਰ ਤੇ ਨੇਹਾ ਉੱਤੇ ਇਹ ਦੋਸ਼ ਹੈ ਕਿ ਇਹ ਦੋਵੇਂ ਪਿਛਲੇ 7 ਸਾਲਾਂ ਤੋਂ ਰਿਲੇਸ਼ਨ ਵਿੱਚ ਹਨ।
ਜ਼ਿਕਰਯੋਗ ਹੈ ਕਿ ਉਸ ਦੇ ਕਹਿਣ ਤੇ ਹੀ ਕਬੂਤਰ ਬਾਹਰ ਆਇਆ, ਜੋ ਕਿ ਸੀਲਮਪੁਰ ਇਲਾਕੇ ਵਿੱਚ ਲੁਕਿਆ ਹੋਇਆ ਸੀ ਅਤੇ ਇੱਕ ਐਸਯੂਵੀ 'ਚ ਯਾਤਰਾ ਕਰਦੇ ਹੋਏ ਦੱਖਣੀ ਦਿੱਲੀ ਦੇ ਮਹਿਪਾਲਪੁਰ ਦੇ ਨੇੜੇ ਫੜਿਆ ਗਿਆ। ਬੌਬੀ ਦਿੱਲੀ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਮੁੱਖ ਮੈਂਬਰ ਹੈ ਅਤੇ ਉਸ ਉੱਤੇ ਦੋਸ਼ ਹੈ ਕਿ 2022 ਵਿੱਚ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਪਹਿਲਾਂ ਉਹ ਉਸ ਦੀ ਜਾਸੂਸੀ ਵਿੱਚ ਵੀ ਸ਼ਾਮਲ ਸੀ। ਪੁਲਿਸ ਅਨੁਸਾਰ ਮੂਸੇਵਾਲਾ ਦੇ ਕਤਲ ਤੋਂ ਬਾਅਦ ਉਹ ਦੁਬਾਰਾ ਕਦੇ ਬਾਹਰ ਨਹੀਂ ਨਿਕਲਿਆ। ਉਹ ਆਪਣੇ ਆਲੇ-ਦੁਆਲੇ ਦੀਆਂ ਕਲੋਨੀਆਂ ਵਿੱਚ ਵੀ ਨਹੀਂ ਗਿਆ ਅਤੇ ਦਿੱਲੀ ਪੁਲਿਸ ਦਾ ਸਪੈਸ਼ਲ ਸੈੱਲ ਉਸਦੇ ਸੀਲਮਪੁਰ ਤੋਂ ਬਾਹਰ ਕਦਮ ਰੱਖਣ ਦੀ ਉਡੀਕ ਵਿੱਚ ਸੀ। ਮੈਡਮ ਜ਼ਹਿਰ ਦੇ ਪ੍ਰੇਮੀ ਦੱਸੇ ਜਾਂਦੇ ਬੌਬੀ ਕਬੂਤਰ ਦਾ ਅਸਲੀ ਨਾਮ ਮਹਿਫੂਜ਼ ਮੰਨਿਆ ਜਾਂਦਾ ਹੈ ਅਤੇ ਉਸ ਤੇ ਕਈ ਅਪਰਾਧਿਕ ਮਾਮਲੇ ਦਰਜ ਹਨ। ਉਹ ਘੱਟੋ-ਘੱਟ 6 ਕਤਲ ਮਾਮਲਿਆਂ ਵਿੱਚ ਲੋੜੀਂਦਾ ਹੈ। ਕਤਲ ਨਾਲ ਜੁੜੇ ਮੁੱਖ ਮਾਮਲਿਆਂ ਵਿੱਚ 16 ਦਸੰਬਰ 2025 ਨੂੰ ਦਿੱਲੀ ਦੇ ਜਾਫਰਾਬਾਦ ਖੇਤਰ ਵਿੱਚ ਦੋ ਭਰਾਵਾਂ ਫਜ਼ੀਲ ਅਤੇ ਨਦੀਮ ਦਾ ਦੋਹਰਾ ਕਤਲ ਸ਼ਾਮਲ ਹੈ। ਕਿਹਾ ਜਾਂਦਾ ਹੈ ਕਿ ਉਸਨੇ ਲਾਰੈਂਸ ਬਿਸ਼ਨੋਈ ਅਤੇ ਹਾਸ਼ਿਮ ਬਾਬਾ ਗੈਂਗ ਵਿਚਕਾਰ ਇੱਕ ਮੁੱਖ ਲੌਜਿਸਟੀਕਲ ਕੜੀ ਵਜੋਂ ਕੰਮ ਕੀਤਾ। ਕੁਝ ਮੀਡੀਆ ਰਿਪੋਰਟਾਂ ਵਿੱਚ ਪੁਲਿਸ ਸੂਤਰਾਂ ਦੇ ਹਵਾਲੇ ਨਾਲ ਦਾਅਵਾ ਕੀਤਾ ਗਿਆ ਹੈ ਕਿ ਕਬੂਤਰ ਨੇ ਸਲੀਮ ਪਿਸਟਲ ਤੋਂ ਆਧੁਨਿਕ ਹਥਿਆਰ ਹਾਸਲ ਕੀਤੇ ਸਨ, ਜਿਸ ਨੂੰ ਪਹਿਲਾਂ ਹੀ ਨੇਪਾਲ-ਭਾਰਤ ਸਰਹੱਦ ਨੇੜੇ ਗ੍ਰਿਫ਼ਤਾਰ ਕੀਤਾ ਗਿਆ ਸੀ। ਸਲੀਮ ਪਿਸਟਲ ਨੂੰ ਏਜੰਸੀਆਂ ਨੇ ਪਾਕਿਸਤਾਨ ਦੀ ਆਈਐਸਆਈ ਨਾਲ ਕਥਿਤ ਸੰਬੰਧਾਂ ਵਾਲਾ ਇੱਕ ਵੱਡਾ ਗੈਰ ਕਾਨੂੰਨੀ ਹਥਿਆਰ ਡੀਲਰ ਦੱਸਿਆ ਹੈ। ਇਹ ਹਥਿਆਰ ਕਥਿਤ ਤੌਰ ਤੇ ਕਈ ਹਾਈ ਪ੍ਰੋਫਾਈਲ ਮਾਮਲਿਆਂ ਵਿੱਚ ਵਰਤੇ ਗਏ, ਜਿਨ੍ਹਾਂ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ, ਅਦਾਕਾਰ ਦਿਸ਼ਾ ਪਟਾਨੀ ਦੇ ਘਰ ਦੇ ਬਾਹਰ ਗੋਲੀਬਾਰੀ, ਦਿੱਲੀ ਵਿੱਚ ਨਾਦਰ ਸ਼ਾਹ ਕਤਲ ਅਤੇ ਸੀਲਮਪੁਰ ਦੋਹਰਾ ਕਤਲ ਕੇਸ ਸ਼ਾਮਲ ਹਨ। ਪੁਲਿਸ ਸੂਤਰਾਂ ਦਾ ਦਾਅਵਾ ਹੈ ਕਿ ਬੌਬੀ ਕਬੂਤਰ ਨੇ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਪਹਿਲਾਂ ਸ਼ੁਰੂਆਤੀ ਜਾਸੂਸੀ ਕੀਤੀ, ਸ਼ੂਟਰਾਂ ਨੂੰ ਮੂਸੇਵਾਲਾ ਦੀਆਂ ਮੂਵਮੈਂਟਸ ਬਾਰੇ ਮਹੱਤਵਪੂਰਨ ਜਾਣਕਾਰੀ ਦੇਣ ਦੇ ਨਾਲ-ਨਾਲ ਉਸ ਦੇ ਆਉਣ-ਜਾਣ ਦੇ ਰੂਟਸ ਤੇ ਵੀ ਬਾਰੀਕੀ ਨਾਲ ਨਜ਼ਰ ਰੱਖੀ। ਉਹ ਕਥਿਤ ਤੌਰ ਤੇ ਇੱਕ ਹੋਰ ਗੈਂਗਸਟਰ ਸ਼ਾਹਰੁਖ ਨਾਲ ਵੀ ਲਗਾਤਾਰ ਸੰਪਰਕ ਵਿੱਚ ਸੀ, ਜੋ ਕਤਲ ਦੀ ਯੋਜਨਾ ਬਣਾਉਣ ਵਿੱਚ ਸ਼ਾਮਲ ਸੀ। ਕਿਹਾ ਜਾ ਰਿਹਾ ਹੈ ਕਿ ਕਈ ਮਹੀਨਿਆਂ ਤੱਕ ਬੌਬੀ ਜਾਅਲੀ ਡਾਕੂਮੈਂਟਸ ਦੀ ਵਰਤੋਂ ਕਰਕੇ ਅਤੇ ਅਕਸਰ ਜਗ੍ਹਾ ਬਦਲ ਕੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਤੋਂ ਬਚ ਰਿਹਾ ਸੀ। ਤਕਨੀਕੀ ਨਿਗਰਾਨੀ ਅਤੇ ਖੁਫੀਆ ਜਾਣਕਾਰੀ ਤੇ ਕਾਰਵਾਈ ਕਰਦੇ ਹੋਏ ਸਪੈਸ਼ਲ ਸੈੱਲ ਨੇ ਅੰਤ ਵਿੱਚ ਗਰੁੱਪ ਦਾ ਪਤਾ ਲਗਾਇਆ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਬੌਬੀ ਅਤੇ ਨੇਹਾ ਦੋਵੇਂ ਹੁਣ ਹਿਰਾਸਤ ਵਿੱਚ ਹਨ ਅਤੇ ਜਾਂਚਕਰਤਾ ਉਹਨਾਂ ਤੋਂ ਗੈਂਗ ਦੇ ਵਿੱਤੀ ਨੈਟਵਰਕ ਅਤੇ ਐਨਸੀਆਰ ਵਿੱਚ ਕੰਮ ਕਰ ਰਹੇ ਬਾਕੀ ਸਲੀਪਰ ਸੈੱਲਸ ਬਾਰੇ ਡਿਟੇਲਸ ਦਾ ਪਤਾ ਲਗਾਉਣ ਲਈ ਪੁੱਛਗਿੱਛ ਕਰ ਰਹੇ ਹਨ।